ਦੋਸਤੋ, ਮੈਂ ਤੁਹਾਡਾ ਆਪਣਾ ਰਾਜਕੁਮਾਰ, Jalwa YouTube news channel, Jalwa Facebook, Jalwa web channel, web Jalwa newspaper 'ਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਅਸੀਂ ਜ਼ਮੀਨੀ ਪੱਧਰ 'ਤੇ ਗੱਲ ਕਰਦੇ ਹਾਂ ਅਤੇ ਜੋ ਹਾਲਾਤ ਹੁੰਦੇ ਨੇ ਮੌਕੇ 'ਤੇ, ਉਸ ਬਾਰੇ ਵੱਖ-ਵੱਖ ਰਾਜਨੀਤਿਕ ਲੋਕਾਂ ਨਾਲ, ਵੱਖ-ਵੱਖ ਸਮਾਜ ਸੇਵੀ ਸੁਸਾਇਟੀਆਂ ਨਾਲ, ਵੱਖ-ਵੱਖ ਲੋਕਾਂ ਨਾਲ ਗੱਲ ਕਰਦੇ ਹਾਂ। ਤਾਂ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ, ਦੀਵਾਲੀ ਨਜ਼ਦੀਕ ਹੈ ਅਤੇ ਅਸੀਂ ਗੱਲ ਕਰ ਰਹੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਬਠਿੰਡਾ ਦੀ, ਜੋ ਕਿ ਸੁੱਤਾ ਪਿਆ ਹੈ। ਇਸ ਦਾ ਕਾਰਨ ਕਿ ਜਦੋਂ ਵੀ ਕੋਈ ਤਿਉਹਾਰ ਆਉਂਦਾ ਹੈ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਸਿਹਤ ਵਿਭਾਗ ਦੇ ਅਧਿਕਾਰੀ ਸੁੱਤੇ ਪਏ ਉੱਠ ਖੜ੍ਹਦੇ ਨੇ, ਜਦ ਕਿ ਉਹ ਟੀਮਾਂ ਬਣਾ ਕੇ ਫਿਰ ਦੁਕਾਨਾਂ ਦੀਆਂ, ਕਾਰਖਾਨਿਆਂ ਦੀਆਂ ਚੈਕਿੰਗਾਂ 'ਤੇ ਜਾ ਵੜਦੇ ਨੇ ਅਤੇ ਲੋਕ ਦਿਖਾਵਾ ਕਰਦੇ ਨੇ ਵੀ ਸਿਹਤ ਵਿਭਾਗ ਕੰਮ ਕਰ ਰਿਹਾ ਹੈ। ਇਸ ਦੇ ਉਲਟ ਕਿ ਇੱਕ ਸਾਲ ਉਹਨਾਂ ਨੂੰ ਇਸ ਜੋ ਸਮਾਨ ਵਿਕਦਾ ਹੈ ਦੋ ਨੰਬਰੀ ਹੈ, ਜਿਵੇਂ ਪਨੀਰ ਹੋ ਗਿਆ, ਦੁੱਧ ਹੋ ਗਿਆ, ਇਹ ਸਾਰਾ ਦੋ ਮਿਲਾਵਟੀ ਹੁੰਦਾ ਹੈ, ਇਹ ਵਿਕਦਾ ਹੈ, ਕੀ ਉਹਨਾਂ ਨੂੰ ਦਿਖਦਾ ਨਹੀਂ? ਤਾਂ ਇਸ ਮੁੱਦੇ 'ਤੇ ਅੱਜ ਸਾਡੇ ਨਾਲ ਜੁੜੇ ਨੇ ਸੁਸ਼ੀਲ ਕੁਮਾਰ ਜਿੰਦਲ ਜੀ, ਜੋ ਕਿ ਸੂਰਿਆ ਵੰਸ਼ੀ ਸ਼ਿਵ ਸੈਨਾ ਦੇ ਉਪ ਰਾਸ਼ਟਰੀ ਪ੍ਰਧਾਨ ਨੇ। ਉਹ ਆਪਣੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕਰ ਰਹੇ ਨੇ। ਕੀ ਕਹਿਣਾ ਚਾਹੁੰਦੇ ਨੇ ਜਿੰਦਲ ਸਾਹਿਬ? ਨਮਸਕਾਰ ਸਰ।
ਨਮਸਕਾਰ ਜੀ ਰਾਜਕੁਮਾਰ ਜੀ।
ਸਰ, ਜਿਸ ਤਰ੍ਹਾਂ ਦੀਵਾਲੀ ਦੇ ਹੈਗੇ ਨਜ਼ਦੀਕ, ਤਾਂ ਕੀ ਕਹਿਣਾ ਚਾਹੋਗੇ ਬਠਿੰਡਾ ਦੇ ਜ਼ਿਲ੍ਹਾ ਪ੍ਰਸ਼ਾਸਨ ਬਾਰੇ?
ਜ਼ਿਲ੍ਹਾ ਪ੍ਰਸ਼ਾਸਨ ਤਕਰੀਬਨ ਸਾਰਾ ਸਮਾਜ ਦੇਖਦਾ ਹੈਗਾ, ਆਏ ਦਿਨ ਜਿਹੜੇ ਮਿਲਾਵਟੀ ਚੀਜ਼ਾਂ ਨੇ ਉਹ ਧੜਾ ਧੜ ਸੜਕਾਂ ਦੇ ਉੱਤੇ ਵਿਕ ਰਹੀਆਂ ਨੇ। ਜਦੋਂ ਵੀ ਤਿਉਹਾਰ ਨਜ਼ਦੀਕ ਆਉਂਦੇ ਆ, ਜਿਸ ਤਰ੍ਹਾਂ ਕਿ ਹੁਣ ਤੁਸੀਂ ਦੇਖਿਆ ਹੋਵੇਗਾ ਦੀਵਾਲੀ, ਜੋ ਕਿ ਹਿੰਦੂਆਂ ਦਾ ਬਹੁਤ ਹੀ ਪਵਿੱਤਰ ਤਿਉਹਾਰ ਹੈ, ਦੀਵਾਲੀ ਵੇਲੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੁਝਾਨ ਹੁੰਦਾ ਮਿਠਾਈਆਂ ਦਾ। ਤਕਰੀਬਨ ਲੋਕ ਮਿਠਾਈਆਂ ਲੈ ਕੇ ਜਾਂਦੇ ਨੇ, ਫਰੂਟ ਵਗੈਰਾ ਬਹੁਤ ਕੁਛ ਵਿਕਦਾ, ਪਰੰਤੂ ਜਿਹੜਾ ਸਿਹਤ ਵਿਭਾਗ ਹੈ ਸਿਰਫ ਤਿਉਹਾਰ ਦੇ ਮੌਕੇ 'ਤੇ ਹੀ ਚੰਦ ਲੋਕਾਂ ਦੇ ਸੈਂਪਲਿੰਗ ਕਰਦਾ, ਸਿਰਫ ਚੰਦ ਜਗ੍ਹਾਵਾਂ 'ਤੇ ਹੀ ਜਾ ਪਾਉਂਦਾ। ਔਰ ਜਦਕਿ ਬਠਿੰਡਾ ਦੇ ਵਿੱਚ ਹੀ ਲਗਾ ਲਈਏ ਤਾਂ ਬਠਿੰਡਾ ਦੇ ਵਿੱਚ ਹਜ਼ਾਰਾਂ ਜਗ੍ਹਾਵਾਂ 'ਤੇ ਫਰੂਟ, ਮਿਠਾਈਆਂ ਵਿਕ ਰਹੀਆਂ ਨੇ, ਜਿਨ੍ਹਾਂ ਦੀ ਕਿ ਆਮ ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ ਹੋ ਰਿਹਾ। ਤਕਰੀਬਨ ਅੱਜ ਕੱਲ੍ਹ ਤੁਸੀਂ ਦੇਖਿਆ ਹੋਵੇਗਾ ਕਿ ਜਿਹੜਾ ਦੁੱਧ ਹੈਗਾ ਜਿਹੜਾ ਬਹੁਤ ਹੀ ਘੱਟ ਹੈਗਾ, ਜਿਹੜਾ ਸਮਾ
ਦੁੱਧ ਨਾਲ ਜਿਵੇਂ ਪਨੀਰ ਬਣਦਾ ਹੈ, ਸਾਰਾ ਦੋ ਨੰਬਰ ਦਾ ਹੀ।
ਤਕਰੀਬਨ ਬਹੁਤ ਥਾਵਾਂ ਦੇ ਉੱਤੇ ਆ ਪਿੱਛੇ ਜੇ ਤੁਸੀਂ ਇੱਕ ਨਿਊਜ਼ ਦੇਖੀ ਹੋਵੇਗੀ ਕਿ ਮਿਲਾਵਟੀ ਪਨੀਰ ਪਕੜਿਆ ਗਿਆ ਸੀ। ਉਹ ਪਹਿਲਾਂ ਕਿਉਂ ਨਹੀਂ ਪਕੜੇ ਜਾਂਦੇ ਕਿ ਲਾਸਟ ਸਿਰਫ ਤਿਉਹਾਰਾਂ ਵੇਲੇ ਇੱਕ ਅੱਧਾ ਕੇਸ ਨੂੰ ਕਰਨ ਤੋਂ ਬਾਅਦ ਬਾਕੀ ਸ਼ਾਂਤੀ ਕਿਉਂ ਹੋ ਜਾਂਦੀ ਹੈਗੀ? ਬਾਕੀ ਥਾਵਾਂ 'ਤੇ ਕਿਉਂ ਨਹੀਂ ਫੜੀਆਂ ਜਾਂਦੀਆਂ ਇਹੋ ਜਿਹੀਆਂ ਚੀਜ਼ਾਂ? ਤਕਰੀਬਨ ਜਿਹੜੀ ਵੀ ਚੀਜ਼ ਵਿਕ ਰਹੀ ਹੈਗੀ, ਉਹਨਾਂ ਦੇ ਸੈਂਪਲਿੰਗ ਨਹੀਂ ਹੁੰਦੀ, ਟੈਸਟਿੰਗ ਨਹੀਂ ਹੁੰਦੀ ਹੈ। ਆਮ ਲੋਕਾਂ ਦੀ ਜ਼ਿੰਦਗੀ ਨਾਲ, ਆਮ ਲੋਕਾਂ ਦੀ ਸਿਹਤ ਨਾਲ ਲਗਾਤਾਰ ਖਿਲਵਾੜ ਹੋ ਰਿਹਾ। ਜਿਹੜੇ ਹਸਪਤਾਲ ਭਰੇ ਪਏ ਨੇ ਮਰੀਜ਼ਾਂ ਨਾਲ, ਉਹ ਇਸੇ ਕਾਰਨ ਹੀ ਹੈ ਕਿਉਂਕਿ ਜਿਹੜਾ ਖਾਣ ਪਾਣ ਹੈ ਉਹ ਬਿਲਕੁਲ ਵਧੀਆ ਨਹੀਂ ਆ ਰਿਹਾ। ਔਰ ਤਕਰੀਬਨ ਰੇਹੜੀਆਂ ਦੇ ਉੱਤੇ ਦੇਖਿਆ ਹੋਵੇਗਾ ਤੁਸੀਂ, ਕਿਸੇ ਵੀ ਸੇਫਟੀ ਵੀ ਨਹੀਂ ਹੈਗੀ। ਹੱਥਾਂ ਦੇ ਗਲਵਜ਼ ਨਹੀਂ ਚੜ੍ਹਾਏ ਜਾਂਦੇ, ਸਿਰ ਦੇ ਉੱਤੇ ਮਾਸਕ ਨਹੀਂ ਚੜ੍ਹਾਏ ਜਾਂਦੇ, ਮਤਲਬ ਤਕਰੀਬਨ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾਂਦਾ ਹੈਗਾ।
ਕਾਰਨ ਕੀ ਸਮਝਦੇ ਤੁਸੀਂ?
ਕਾਰਨ ਸਿਰਫ ਜਿਹੜਾ ਸਿਹਤ ਵਿਭਾਗ ਹੈ, ਇਹਦੀ ਸਿਰਫ ਨਾਕਾਮੀ ਹੈ, ਭ੍ਰਿਸ਼ਟਾਚਾਰ।
ਕਾਰਨ ਭ੍ਰਿਸ਼ਟਾਚਾਰ ਹੀ ਹੈ ਵੀ ਜੇ ਨੀਚੇ ਤੋਂ ਲੈ ਕੇ ਉੱਪਰ ਤੱਕ ਮਹੀਨੇ ਬੰਨੇ ਸਾਰਿਆਂ ਦੇ।
ਬਿਲਕੁਲ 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 ਤਕਰੀਬਨ ਭ੍ਰਿਸ਼ਟਾਚਾਰ ਦੇ ਕਾਰਨ ਹੀ ਇਹ ਸਾਰਾ ਕੁਛ ਚੱਲ ਰਿਹਾ ਹੈਗਾ। ਇਹ ਧਾਂਦਲੀਆਂ ਦਾ ਨਾ ਤਾਂ ਕਦੇ ਖੁਲਾਸਾ ਹੋਇਆ ਅਤੇ ਨਾ ਕਦੇ ਹੋਵੇਗਾ, ਕਿਉਂਕਿ ਜਿਹੜੇ ਪ੍ਰਸ਼ਾਸਨ ਦੇ ਥੱਲੇ ਤੋਂ ਲੈ ਕੇ ਉੱਪਰ ਤੱਕ ਅਧਿਕਾਰੀ ਨੇ, ਉਹ ਇਸ ਗੱਲ ਨੂੰ ਠੱਲ੍ਹ ਪਾਉਣ ਦੀ ਕੋਸ਼ਿਸ਼ ਹੀ ਕਰਦੇ ਨੇ, ਕਦੇ ਵੀ ਉਸ ਮਾਮਲੇ ਨੂੰ ਉਜਾਗਰ ਨਹੀਂ ਕਰਦੇ।
ਤੁਸੀਂ ਕੀ ਮੰਗ ਕਰੋਗੇ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਜਿਹੜੇ ਆਮ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ, ਆਮ ਲੋਕਾਂ ਦੀ ਜ਼ਿੰਦਗੀ ਬਚਾਉਣ ਲਈ ਕੋਈ ਨਵਾਂ ਉਪਰਾਲਾ ਕੀਤਾ ਜਾਵੇ ਤਾਂ ਜੋ ਭ੍ਰਿਸ਼ਟਾਚਾਰ ਸਿਸਟਮ ਨੂੰ ਵੀ ਠੱਲ੍ਹ ਪਾਈ ਜਾ ਸਕੇ ਔਰ ਆਮ ਲੋਕਾਂ ਦੀ ਜ਼ਿੰਦਗੀ ਬਚਾਈ ਜਾ ਸਕੇ, ਉਹਨਾਂ ਦੀ ਸਿਹਤ ਨਾਲ ਕਦੇ ਖਿਲਵਾੜ ਨਾ ਹੋਵੇ। ਬਸ ਇਹੀ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ, ਆਮ ਲੋਕ ਖੁਸ਼ੀਆਂ ਨਾਲ ਤਿਉਹਾਰ ਮਨਾ ਸਕਣ।
ਧੰਨਵਾਦ ਤੁਹਾਡਾ ਜੀ ਸਾਡੇ ਨਾਲ ਜੁੜਨ ਲਈ।
ਧੰਨਵਾਦ।
ਸਾਡੇ ਨਾਲ ਜੁੜੇ ਨੇ ਜ਼ਿਲ੍ਹਾ ਪ੍ਰਧਾਨ ਲਲਿਤ ਜੀ। ਸਰ, ਜਿਸ ਤਰ੍ਹਾਂ ਪਟਾਕੇ ਚੱਲ ਰਹੇ ਨੇ ਬਠਿੰਡਾ ਸ਼ਹਿਰ ਵਿੱਚ, ਕੀ ਸਾਰੇ ਪੰਜਾਬ ਵਿੱਚ, ਹਿੰਦੁਸਤਾਨ 'ਚ ਦੀਵਾਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ, ਤਾਂ ਇਹ ਜਿਹੜੇ ਪਟਾਕੇ ਵਿਕਦੇ ਨੇ ਸ਼ਰੇਆਮ ਉਹਨਾਂ ਦੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਾਈਆਂ ਜਾਂਦੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਕਹਿੰਦਾ ਜੀ। ਮੈਂ ਲਲਿਤ ਅਰੋੜਾ, ਸ਼ਿਵ ਸੈਨਾ ਸੂਰਿਆਵੰਸ਼ੀ ਤੋਂ। ਮੈਂ ਇਹ ਮੰਗ ਕਰਨਾ ਚਾਹੁੰਦਾ ਕਿ ਜਿਹੜੀ ਸਾਡੀ ਦੇਵੀ ਦੇਵਤਾ ਦੀ ਪਟਾਕਿਆਂ ਦੇ ਫੋਟੋਆਂ ਲਾਈਆਂ ਜਾਂਦੀਆਂ, ਪ੍ਰਸ਼ਾਸਨ ਉਹ ਫੈਕਟਰੀਆਂ ਕਿਉਂ ਨਹੀਂ ਬੰਦ ਕਰਦਾ ਜੀ? ਜਿਵੇਂ ਹੁਣ ਆਪਾਂ ਪਹਿਲੇ ਦੇਖਦੇ ਸੀ ਲక్ష్ਮੀ ਬੰਬ ਚੱਲਦਾ ਸੀਗਾ ਜੀ, ਉਹ ਆਪਾਂ ਲੋਕੀ ਅੱਗ ਲਾਉਂਦੇ ਸੀ, ਸਾਡੀ ਲక్ష్ਮੀ ਮਾਤਾ ਦੀ ਫੋਟੋ ਖਿੱਲਰ ਜਾਂਦੀ ਸੀ, ਉਹ ਪੈਰਾਂ 'ਚ ਆਉਂਦੀ ਹੈ ਜੀ। ਠੀਕ ਹੈ ਜੀ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਫੈਕਟਰੀਆਂ ਬੰਦ ਕਰਨ, ਸਾਡੀ ਜਿਹੜੀ ਆਸਥਾ ਨਾਲ ਖੇਡ ਖਿਲਵਾੜ ਹੋ ਰਿਹਾ। ਅਸੀਂ ਸਰਕਾਰ ਕੋਲ ਇਹ ਮੰਗ ਕਰਦੇ ਹਾਂ, ਜਿਹੜੀ ਦੇਵੀ ਦੇਵਤਿਆਂ ਦੀਆਂ ਫੋਟੋਆਂ ਲੱਗਦੀਆਂ ਪਟਾਕਿਆਂ 'ਤੇ ਜਾਂ ਕਿਸੇ ਹੋਰ ਚੀਜ਼ 'ਤੇ, ਉਹ ਬੰਦ ਕੀਤੀਆਂ ਜਾਣ।
ਕਾਰਨ ਕੀ ਸਮਝਦੇ ਤੁਸੀਂ, ਇਹ ਬੰਦ ਕਿਉਂ ਨਹੀਂ ਹੁੰਦੀਆਂ ਇੰਨੀ?
ਇਹ ਬੰਦ ਨਹੀਂ ਹੁੰਦੀਆਂ ਜੀ, ਕੋਈ ਚੈਕਿੰਗ ਨਹੀਂ ਹੁੰਦੀ ਜੀ।
ਇਹ ਮੰਗ ਵੀ ਹੁੰਦੀ।
ਅਸੀਂ ਕਹਿੰਦੇ ਹਾਂ, ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਫੈਕਟਰੀਆਂ ਵਾਲੇ ਬਣਾਉਂਦੇ ਆ, ਉਹਨਾਂ 'ਤੇ ਪਰਚਾ ਦਿੱਤਾ ਜਾਵੇ। ਹੁਣ ਜਿਹੜੇ ਉੱਥੇ ਬਣਾਉਂਦੇ ਆ, ਲੇਬਰ ਬਣਾਉਂਦੀ, ਉਹ ਦਾਰੂ ਵੀ ਪੀਂਦੀ ਹੈ ਜੀ, ਉਹ ਜਰਦਾ ਵੀ ਲਾਉਂਦੀ, ਉਹ ਗੁਟਕਾ ਵੀ ਖਾਂਦੀ ਹੈ ਜੀ। ਉਹੀ ਫੋਟੋਆਂ 'ਤੇ, ਸਾਡੀ ਦੇਵੀ ਦੇਵਤਾ ਦੀ ਫੋਟੋਆਂ 'ਤੇ ਉਹੀ ਹੱਥ ਲੱਗਦੇ ਆ ਜੀ, ਉਹਨਾਂ ਦਾ ਅਪਮਾਨ ਹੁੰਦਾ ਜੀ।
ਲਲਿਤ ਜੀ, ਜਿਸ ਤਰ੍ਹਾਂ ਤੁਸੀਂ ਪਟਾਕਿਆਂ ਦੀ ਗੱਲ ਕੀਤੀ, ਉਸ ਤਰ੍ਹਾਂ ਜਿਵੇਂ ਆਹ ਆਪਣੇ ਫੇਸਬੁੱਕ ਹੈ, ਇਸ 'ਤੇ ਵੀ ਦੇਵੀ ਦੇਵਤਿਆਂ ਦੀਆਂ ਫੋਟੋਆਂ ਇਤਰਾਜ਼ਯੋਗ ਇਹ ਹੁੰਦੀਆਂ ਕਿ ਉਹ ਕਹਿੰਦੇ ਜੀ ਬੱਚਾ ਤੂੰ ਸਾਡੀ ਇੱਕ ਵੀਡੀਓ ਲਾਈਕ ਕਰ ਤੇ ਤੁਹਾਡੀ ਇੱਛਾ ਪੂਰੀ ਹੋਊਗੀ।
ਉਹ ਬਹੁਤ ਜ਼ਿਆਦਾ ਗਲਤ ਹੈ ਜੀ। ਪਹਿਲੇ ਤਾਂ ਕਹਿੰਦੇ ਆ ਵੀ ਉਹ ਦਿਖਾ ਦਿੰਦੇ ਕੋਈ ਵੀਡੀਓ।
ਉਹਦੇ ਵਿੱਚ ਕੀ ਹੈ ਵੀ ਜਿਵੇਂ ਲਕਸ਼ਮੀ ਮਾਤਾ ਹੈ, ਵੱਖ-ਵੱਖ ਦੇਵੀ ਦੇਵਤੇ ਬੋਲਦੇ ਨੇ।
ਹਾਂਜੀ, ਹੁਣ ਅਸੀਂ ਆਪਾਂ ਦੇਖਦੇ ਹਾਂ ਜੀ, ਕਈ ਐਡਸ ਆਉਂਦੀਆਂ, ਕੋਈ ਕਹਿੰਦਾ ਬੱਚਾ ਤੇਰੀ ਮਾਤਾ ਬੁਰਾ ਕਰ ਦੂਗੀ, ਤੂੰ ਆਹ ਲਾ ਵੀਡੀਓ ਅੱਗੇ ਸ਼ੇਅਰ ਕਰ। ਉਹ ਬਿਲਕੁਲ ਗਲਤ ਹੈ ਜੀ। ਠੀਕ ਹੈ ਜੀ, ਉਸ ਜਿਹੜਾ ਬਣਾਉਂਦਾ ਵੀਡੀਓ ਬਣਾਉਂਦਾ, ਉਸ 'ਤੇ ਪਰਚਾ ਦਿੱਤਾ ਜਾਵੇ ਜੀ, ਨਹੀਂ ਤਾਂ ਅਸੀਂ ਖੁੱਲ੍ਹ ਕੇ ਉਹਦਾ ਵਿਰੋਧ ਕਰਾਂਗੇ।
ਜਿਸ ਤਰ੍ਹਾਂ ਦੀਵਾਲੀ ਹੈਗੀ ਹੈ, ਆਪਣੇ ਨਜ਼ਦੀਕ ਹੀ ਆ ਰਹੀ ਹੈ, ਨਜ਼ਦੀਕ ਹੈ, ਤੇ ਫੇਰ ਵੀ ਬਠਿੰਡਾ ਸ਼ਹਿਰ ਵਿੱਚ ਪਟਾਕੇ ਜਿਹੜੇ ਦੇਵੀ ਦੇਵਤਿਆਂ ਦੇ ਫੋਟੋ ਲੱਗੀਆਂ ਵਿਕ ਰਹੇ ਹੈ, ਤਾਂ ਤੁਸੀਂ ਬਠਿੰਡਾ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਹਾਂਜੀ, ਦੇਖੋ ਜੀ, ਦੇ ਬਠਿੰਡਾ ਪ੍ਰਸ਼ਾਸਨ ਨੂੰ ਇਹ ਮੰਗ ਕਰਨਾ ਚਾਹੁੰਦੇ ਹਾਂ ਜੀ, ਜਿਵੇਂ ਹੁਣ ਆਪਣੇ ਡੀ ਸੀ ਸਾਹਿਬ ਨੇ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਆ ਜੀ, ਉਹ ਅੱਡੇ ਠੀਕ ਹੈ ਲੱਗਦੇ ਆ, ਉੱਥੇ ਜਾ ਕੇ ਚੈਕਿੰਗ ਕੀਤੀ ਜਾਵੇ। ਜੇ ਸਾਡੀ ਦੇਵੀ ਦੇਵਤੇ ਦੀ ਫੋਟੋਆਂ ਲੱਗਦੀਆਂ, ਉਹ ਪਟਾਕੇ ਚੱਕੇ ਜਾਣ ਜੀ, ਉਹਨਾਂ 'ਤੇ ਕਾਰਵਾਈ ਹੋਵੇ ਫੈਕਟਰੀਆਂ 'ਤੇ ਜਿੱਥੋਂ ਪਟਾਕੇ ਆਏ ਆ ਜੀ। ਨਹੀਂ ਤਾਂ ਅਸੀਂ ਆਪ ਖੁਦ ਜਾਵਾਂਗੇ, ਚੈੱਕ ਕਰਾਂਗੇ, ਸਾਨੂੰ ਲੱਗਣਗੇ ਤਾਂ ਅਸੀਂ ਪ੍ਰਸ਼ਾਸਨ ਨੂੰ ਅਸੀਂ ਇਤਲਾਹ ਕਰਾਂਗੇ ਜੀ। ਅਸੀਂ ਨਾਲ ਦੇ ਪ੍ਰਸ਼ਾਸਨ ਨੂੰ ਕਹਾਂਗੇ ਇਸ ਫੈਕਟਰੀ 'ਤੇ ਪਰਚਾ ਦਿੱਤਾ ਜਾਵੇ।
ਦੀਵਾਲੀ 'ਤੇ ਸਾਡੇ ਦਰਸ਼ਕਾਂ ਲਈ ਕੀ ਸੰਦੇਸ਼ ਦੋਗੇ?
ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਬਠਿੰਡਾ ਨਿਵਾਸੀਆਂ ਨੂੰ ਸਾਰਿਆਂ ਨਾਲੋਂ ਪਹਿਲਾਂ ਤਾਂ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਜੀ ਸਾਰਿਆਂ ਨੂੰ। ਇਹ ਤਿਉਹਾਰ ਆ ਆਪਣਾ ਹਿੰਦੂਆਂ ਦਾ, ਇਹ ਧੂਮ ਧਾਮ ਨਾਲ ਮਨਾਓ।
ਲਲਿਤ ਜੀ, ਇਸ ਦੇ ਨਾਲ ਹੀ ਅਸੀਂ ਗੱਲ ਕਰਾਂਗੇ ਵੀ ਜਿਸ ਤਰ੍ਹਾਂ ਪਟਾਕਿਆਂ ਨਾਲ ਕਾਫੀ ਪ੍ਰਦੂਸ਼ਣ ਹੁੰਦਾ ਹੈ, ਬਿਮਾਰੀਆਂ ਫੈਲਦੀਆਂ, ਤਾਂ ਅੱਜ ਕੱਲ੍ਹ ਤਕਰੀਬਨ ਗ੍ਰੀਨ ਦੀਵਾਲੀ ਨੂੰ ਬਣਾਉਣ ਲੱਗ ਗਏ ਵੀ ਪਟਾਕਿਆਂ ਦਾ ਸ਼ੋਰ ਸ਼ਰਾਬਾ ਜਾਂ ਪਟਾਕਿਆਂ ਨਾਲ ਪ੍ਰਦੂਸ਼ਣ ਫੈਲਦਾ ਨਾ ਇਸ ਤਰ੍ਹਾਂ ਵੀ ਹੋਵੇ, ਤਾਂ ਇਸ ਬਾਰੇ ਕੀ ਕਹੋਗੇ?
ਦੇਖੋ ਜੀ, ਪਟਾਕਿਆਂ ਨਾਲ ਆਪਾਂ ਕਹਿੰਦੇ ਹਾਂ ਪ੍ਰਦੂਸ਼ਣ ਫੈਲਦਾ। ਹੁਣ ਜਿਹੜਾ ਵਹੀਕਲ ਚੱਲਦੇ, ਟਰੱਕ ਚੱਲਦੇ, ਟਰਾਲੇ ਚੱਲਦੇ ਆ, ਕੁਛ ਵੀ ਚੱਲਦਾ, ਇਹਨਾਂ ਨਾਲ ਕਿਹੜਾ ਪ੍ਰਦੂਸ਼ਣ ਨਹੀਂ ਫੈਲਦਾ ਜੀ? ਏ ਸੀ ਚੱਲਦਾ, ਇਹਨਾਂ ਨਾਲ ਕਿਹੜਾ ਪ੍ਰਦੂਸ਼ਣ ਨਹੀਂ ਫੈਲਦਾ ਜੀ? ਕਿਉਂ ਸਾਡੀ ਸਰਕਾਰ ਜੋ ਹੈ ਸਾਡੀ ਦੀਵਾਲੀ 'ਤੇ ਹੀ ਕਿਉਂ ਕਹਿੰਦੀ ਹੈ ਜੀ ਗ੍ਰੀਨ ਦੀਵਾਲੀ ਮਨਾਈ ਜਾਵੇ?
ਖੁਸ਼ੀਆਂ ਦਾ ਤਿਉਹਾਰ ਹੈ,
ਬਹੁਤ ਖੁਸ਼ੀ ਦਾ ਤਿਉਹਾਰ ਹੈ ਜੀ। ਸਾਡੇ ਸ਼੍ਰੀ ਰਾਮ ਪ੍ਰਭੂ ਜੀ ਆਏ ਸੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਜੀ, ਅਸੀਂ ਉਸ ਖੁਸ਼ੀ ਦੇ ਵਿੱਚ ਦੀਵਾਲੀ ਮਨਾਉਂਦੇ ਹਾਂ ਜੀ ਆਪਦੀ।
ਸੋ ਤੁਸੀਂ ਕਿਸ ਤਰ੍ਹਾਂ ਮਨਾ ਰਹੇ ਹੋ ਆਪ?
ਅਸੀਂ ਆਪਦੀ ਪੂਰੀ ਧੂਮ ਧਾਮ ਨਾਲ ਦੀਵਾਲੀ ਮਨਾਵਾਂਗੇ ਜੀ। ਜੈ ਸ਼੍ਰੀ ਰਾਮ ਜੀ।
ਹਾਂ, ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।